ਭਾਜਪਾ ਨਾਲ ਕੋਈ ਵਿਰੋਧ ਨਹੀਂ ਹੈ, ਵਿਰੋਧ ਜਿਹੜੇ ਇਹਨਾਂ ਦੀ ਨੀਤੀਆਂ ਉਹਨਾਂ ਦਾ ਵਿਰੋਧ ਹੈ ਸਾਡਾ। ਇਹਨਾਂ ਦੇ ਬੱਤੀ ਮੰਤਰੀ ਉੱਥੇ ਆ ਜਾਣ ਤੇ ਸਾਡੇ ਬੱਤੀ ਜਿਮੀ ਕਿਸਾਨ ਜਿਹੜੇ ਆਣਗੇ ਉੱਥੇ ਆ ਜਾਣ, ਇਹਨਾਂ ਡਿਬੇਟ ਖੁੱਲ੍ਹੀ ਚੈਲੰਜ ਹੈ।
ਆਮ ਆਦਮੀ ਪਾਰਟੀ ਦੇ ਨੇਤਾ ਕਹਿੰਦੇ ਕਹਾਉਂਦੇ ਐਮਐਲਏ ਔਰ ਨੇਤਾ ਜਿਨ੍ਹਾਂ ਨੂੰ ਟਿਕਟਾਂ ਵੀ ਦਿੱਤੀਆਂ ਜਾ ਰਹੀਆਂ ਸੀ, ਉਹ ਭਾਜਪਾ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਜਿਹੜੇ ਦਿੱਲੀ ਦੇ ਵਿੱਚ ਤੰਬੂ ਲਾ ਕੇ ਬੈਠੇ ਸੀਗੇ ਕਿ ਮੈਂ ਕਿਸਾਨਾਂ ਦੇ ਨਾਲ ਖੜਾ, ਉਹ ਵੀ ਭਾਜਪਾ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ।
ਹੂੰ
ਸਾਨੂੰ ਤਾਂ ਕਹਿੰਦੇ ਫੰਡਿੰਗ ਆਉਂਦੇ ਆ। ਹੁਣ ਇਲੈਕਟਰ ਬੌਂਡ ਕਿੰਨਾ ਬੜਾ ਘੁਟਾਲਾ ਹੋਇਆ, ਬਾਨਵੇਂ ਪਰਸੈਂਟ ਇਲੈਕਟਰ ਬੌਂਡ ਭਾਜਪਾ ਕੋਲ ਗਏ।
ਜੀ।
ਅੱਜ ਤਾਂ ਸਾਨੂੰ ਬਾਰਡਰਾਂ ਤੇ ਦਿੱਲੀ ਨਹੀਂ ਜਾਣ ਦਿੱਤਾ, ਕੱਲ੍ਹ ਨੂੰ ਤਾਂ ਫਿਰ ਸਾਨੂੰ ਘਰਾਂ ਦੇ ਵਿੱਚ ਸਾਨੂੰ ਆਪਣੇ ਆਪ ਹੀ ਮੈਨੂੰ ਲੱਗਦਾ ਜਾਂ ਤਾਂ ਗਲ ਫਰਾਹਾ ਲੈਣਾ ਪੈਣਾ ਜਾਂ ਸਾਨੂੰ ਇਹ ਆਪਣੇ ਆਪੇ ਸਾਨੂੰ ਇਹ ਦੱਬ ਲੈਣਗੇ, ਨੱਪ ਲੈਣਗੇ। ਮੈਂ ਤਾਂ ਬੀਜੇਪੀ ਵਾਲਿਆਂ ਨੂੰ ਵੀ ਕਹਿੰਦਾ ਵੀ ਤੁਹਾਡੇ ਵਰਗਾ ਵੱਡਾ ਮੂਰਖ ਨਹੀਂ ਹੈਗਾ ਕੋਈ। ਯਾਰ ਕਿਸਾਨਾਂ ਕੋਲ ਹੋਰ ਜ਼ਰੀਆ ਹੈ ਕੀ ਆ? ਇੱਕ ਸੋਸ਼ਲ Media ਹੀ ਸਾਨੂੰ ਇੱਕ ਇਹੋ ਜਿਹੀ ਤਾਕਤ ਮਿਲੀ ਆ, ਠੀਕ ਹੈ, ਵੀ ਜਿਹਦੇ ਰਾਹੀਂ ਅਸੀਂ ਆਪਣੀ ਗੱਲ ਰੱਖ ਸਕਦੇ ਹਾਂ।
ਵੋਟਾਂ ਮੰਗਣ ਤਾਂ ਜ਼ਰੂਰ ਆਉਂਦੀ ਹੈ, ਉਹਦੇ ਬਾਅਦ ਇਸ ਇਲਾਕੇ 'ਚ ਕਦੀ ਨਹੀਂ ਆਈ।
ਹੂੰ
ਭਗਵੰਤ ਮਾਨ ਲਾਠੀਚਾਰਜ ਕਰਦਾ ਪਿਆ ਤੇ ਅਸੀਂ ਇਹਨਾਂ ਭਰੋਸੇ, ਇਹਨਾਂ ਨੇ ਕੋਈ ਨਹੀਂ ਕੀਤਾ। ਪਰ ਜਦ ਹੁਣ ਇਹ ਭਾਜਪਾ ਦੇ ਵਿੱਚ ਆ ਕੇ ਵੜ ਗਏ, ਹੁਣ ਇਹਨਾਂ ਨੇ ਕਾਨੂੰਨ ਚੰਗੇ ਲੱਗਣ ਲੱਗੇ, ਪਹਿਲਾਂ ਨੂੰ ਬੁਰੇ ਲੱਗਦੇ। ਇਹਨਾਂ ਕੋਲ ਅਸੀਂ ਤਾਂ ਪਹਿਲਾਂ ਇਹੀ ਚੀਜ਼ ਪੁੱਛਣੀ ਚਾਹੁੰਦੇ ਹਾਂ। ਕੈਪਟਨ ਦੇ ਉੱਤੇ ਬੀਡੀ ਦਾ ਛਾਪਾ ਪੈਣ ਵਾਲਾ ਸੀਗਾ, ਉਹ ਫੱਟ ਜਾ ਕੇ ਉਹਨੂੰ ਗੱਲ ਕੀਤੀ, ਉੱਥੇ ਜਾ ਕੇ ਭਾਜਪਾ ਨਾਲ ਗਿਆ, ਉਹਦੇ ਈਡੀ ਖਤਮ ਹੋ ਗਈ।
ਇਹ ਜੋ ਨਾਰਾਜ਼ਗੀ ਹੈ ਕਿਸਾਨਾਂ ਦੀ, ਇਹ ਸਿਰਫ ਹੁਣ ਭਾਜਪਾ ਦੇ ਨਾਲ ਹੀ ਹੈ ਜਾਂ ਫਿਰ ਹੋਰ ਪਾਰਟੀਆਂ ਨਾਲ ਵੀ ਮਾੜੀ ਮੋਟੀ ਹੈਗੀ?
ਹਾਂਜੀ, ਜਦੋਂ ਤੱਕ ਲੋਕ ਸਾਡੇ ਆਪਣੇ ਨਿੱਜੀ ਸਵਾਰਥਾਂ ਕਰਕੇ, ਠੀਕ ਆ, ਨੁਮਾਇੰਦਿਆਂ ਨੂੰ ਚੁਣਦੇ ਰਹਿਣਗੇ, ਉਦੋਂ ਤੱਕ ਪੰਜਾਬ ਦਾ ਵਿਕਾਸ ਨਹੀਂ ਹੋਣਾ। ਪੀਣ ਵਾਲੇ ਪਾਣੀ ਦੇ ਵਿੱਚ ਲੈਟਰਿੰਗ ਦਾ, ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ, ਉਹ ਵੀ ਲੋਕ ਪੀ ਰਹੇ ਆ। ਤੇ ਨਸ਼ਾ ਜਿਹੜਾ ਉਹ ਵੀ ਪੀਕ ਤੇ ਉੱਤੇ ਆ ਜੀ, ਹਨਾ, ਚਿੱਟਾ ਬਹੁਤ ਖੁੱਲ੍ਹੇਆਮ ਚੱਲ ਰਿਹਾ। ਕਿੰਨੇ ਬੇਰੁਜ਼ਗਾਰ ਘੁੰਮ ਰਹੇ ਆ, ਕਿੰਨੇ ਵਿਹਲੇ ਘੁੰਮ ਰਹੇ ਆ, ਬੀਟੈਕ, ਐਮਟੈਕ, ਗ੍ਰੈਜੂਏਸ਼ਨਾਂ ਕੀਤੀਆਂ ਹੋਈਆਂ, ਪੋਸਟ ਗ੍ਰੈਜੂਏਸ਼ਨਾਂ ਕੀਤੀਆਂ ਹੋਈਆਂ, ਉਹਨਾਂ ਨੂੰ ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ। ਸਾਡੇ ਕੋਲ ਖਬਰਾਂ ਆਈ ਜਾਂਦੀਆਂ ਵੀ ਇੱਥੋਂ ਇੱਥੋਂ ਪੈਸੇ ਇਕੱਠੇ ਕਰ ਰਹੇ ਆ।
ਇਹ ਗੱਲ ਤੁਸੀਂ ਲੋਕਲ ਐਮਐਲਏ ਨਾਲ ਕਰ ਰਹੇ ਹੋ?
ਹਾਂ, ਮੈਂ ਲੋਕਲ ਐਮਐਲਏ ਦੇ ਨਾਲ ਮੈਂ ਇਹ ਗੱਲਾਂ ਕੀਤੀਆਂ ਬੈਠ ਕੇ ਬਹੁਤ ਚੰਗੀਆਂ। ਮੈਨੂੰ ਹਾਸੀ ਆਈ ਜਾਂਦੀ ਆ ਹੁਣ ਵੀ ਮੈਂ ਜੱਟ ਦਾ ਪੁੱਤ ਹਾਂ, ਵੀ ਮੈਂ ਹੁਣ ਦੁਬਾਰੇ ਮੁੜ ਕੇ ਨਹੀਂ ਮੈਂ ਵੋਟ ਮੰਗਣ ਆਉਣਾ। ਮੈਂ ਉੱਥੇ Media ਵੀ ਸੀ, ਸਾਰਿਆਂ ਦੇ ਵਿੱਚ ਇਹ ਗੱਲ ਰੱਖੀ, ਪਰ ਉਹ ਨੌਜਵਾਨ ਨੌਕਰੀ ਨਹੀਂ ਲੱਗਿਆ, ਮੈਨੂੰ ਵੀ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ। ਮੈਂ ਮੌਕੇ ਦਾ ਐਮਐਲਏ ਹੋਵਾਂ, ਮੈਂ ਕੋਈ ਨੁਮਾਇੰਦਾ ਹੋਵਾਂ, ਮੈਨੂੰ ਕੋਈ ਯਾਰ ਫ੍ਰੀ ਵਾਲਾ ਆਈਡੀਆ ਦੇਵੇ ਤੇ ਮੈਂ ਉਹਨੂੰ ਇੰਪਲੀਮੈਂਟ ਨਾ ਕਰਾਂ ਤਾਂ ਬੜੀ ਸ਼ਰਮ ਦੀ ਗੱਲ ਹੈ ਯਾਰ। ਕਿੰਨਾ ਸੌਖਾ ਆਈਡੀਆ ਹੈ।